ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ, ਜੈਪੁਰੀ ਸੂਟਸ ਹੈ। ਹਾਂਜੀ, ਬਹੁਤ ਹੀ ਸੋਹਣੇ ਜੈਪੁਰੀ ਸੂਟ ਆ, ਕਾਟਨ ਦੇ, ਪਿਓਰ ਕਾਟਨ ਦੇ ਜੈਪੁਰੀ ਸੂਟਸ ਰਹਿਣ ਵਾਲੇ ਨੇ। ਡਿਜ਼ਾਈਨ ਇਸ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਕਿਉਂਕਿ ਡਿਜ਼ਾਈਨ ਬਹੁਤ ਸੋਹਣੇ ਨੇ। ਲੇਟੈਸਟ ਪੀਸਿਸ ਆਪਾਂ ਲੈ ਕੇ ਆਏ ਹਾਂ, ਨਵੇਂ ਨਵੇਂ ਡਿਜ਼ਾਈਨ ਲੈ ਕੇ ਆਏ ਹਾਂ, ਤੁਸੀਂ ਦੇਖ ਸਕਦੇ ਹੈਗੇ ਹੋ। ਸ਼ਰਟ ਦੇ ਬਾਟਮ ਦੀ ਕੱਟ ਹੈਗੀ ਹੈ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਰਹਿਣ ਵਾਲੀ ਹੈਗੀ ਆ। ਜੋ ਸ਼ਰਟ ਹੈਗਾ ਉਹ ਪ੍ਰਿੰਟਡ ਹੋਊਗਾ ਤੇ ਨਾਲ ਜਿਹੜੀ ਇਸ ਦੇ ਬਾਟਮ ਹੋਏਗੀ ਪਲੇਨ ਹੋਏਗੀ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਡਿਜ਼ਾਈਨ 'ਚ ਤੁਹਾਨੂੰ ਦੋ ਤਿੰਨ ਕਲਰਸ ਮਿਲ ਜਾਣਗੇ, ਬਹੁਤ ਹੀ ਪਿਆਰੇ ਜੀ। ਆ ਦੇਖੋ ਕਿੰਨਾ ਸੋਹਣਾ ਕਲਰ ਹੈਗਾ, ਤਾਂ ਬਹੁਤ ਹੀ ਸੋਹਣੇ ਯੂਨੀਕ ਜੇ ਸਟਾਈਲਿਸ਼ ਜੇ ਸਾਰੇ ਫੈਬਰਿਕ ਹੈਗੇ ਆਪਣੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਲੈ ਸਕਦੇ ਹੋ ਜੋ ਤੁਹਾਨੂੰ ਪਸੰਦ ਹੋਵੇ। ਠੀਕ ਹੈ ਜੀ। ਆਰਡਰ ਕਰਨ ਲਈ ਤੁਹਾਨੂੰ ਕੀ ਕਰਨਾ ਹੈਗਾ, ਜੋ ਸੂਟ ਤੁਹਾਨੂੰ ਪਸੰਦ ਹੈ ਉਸਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਮੈਂ ਸਕਰੀਨ 'ਤੇ ਦਿੱਤਾ ਹੋਇਆ ਹੈ WhatsApp ਵਾਲਾ, ਉਹਦੇ 'ਤੇ ਮੈਸੇਜ ਕਰਕੇ ਉਸ ਤੋਂ ਬਾਅਦ ਤੁਸੀਂ ਪੇਮੈਂਟ ਐਡਵਾਂਸ 'ਚ ਕਰਵਾ ਕੇ ਆਪਣਾ ਐਡਰੈਸ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੈਗੇ ਹੋ। ਪੇਮੈਂਟ ਐਡਵਾਂਸ 'ਚ ਹੀ ਹੁੰਦੀ ਹੈ ਜੀ, ਔਨਲਾਈਨ ਪੇਮੈਂਟ ਹੁੰਦੀ ਹੈ ਜੀ। Google Pay, PhonePe, direct account ਵਿੱਚ ਪਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੈਗੀ। ਹਾਂਜੀ, ਨਾਲੇ ਜੀ ਜਿਹੜੇ ਨਿਊ ਕਸਟਮਰ ਸਾਡੇ ਨਾਲ ਜੁੜੇ ਨੇ ਮੇਰੇ ਇਸ ਚੈਨਲ ਦੇ ਥਰੂ, ਹੈ ਨਾ, ਮੇਰੇ 'ਤੇ ਟਰਸਟ ਕੀਤਾ ਹੈ, ਸਾਡੇ 'ਤੇ ਟਰਸਟ ਕਰਕੇ ਉਹਨਾਂ ਨੇ ਕਾਫੀ ਔਡਰਸ ਦੇ ਰਹੇ ਨੇ ਅਤੇ ਰੈਗੂਲਰ ਔਡਰ ਦੇ ਰਹੇ ਨੇ। ਕਈ ਰੀਸੇਲਰਸ ਵੀ ਮੇਰੇ ਨਾਲ ਮੇਰੇ ਚੈਨਲ ਤੋਂ ਜੁੜੇ ਨੇ, ਜਿਨ੍ਹਾਂ ਨੇ ਮੇਰੇ 'ਤੇ ਟਰਸਟ ਕੀਤਾ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਦਿਲੋਂ ਧੰਨਵਾਦ ਹੈਗਾ। ਬਾਕੀ ਬਟ ਫਿਰ ਵੀ ਧਿਆਨ ਨਾਲ ਔਡਰ ਕਰਿਆ ਕਰੋ ਕਿਉਂਕਿ ਫੇਕ ਵੀ ਬਹੁਤ ਪੇਜ ਪਏ ਹੈਗੇ ਆ, ਫਰੋਡ ਬਹੁਤ ਜ਼ਿਆਦਾ ਲੋਕਾਂ ਨਾਲ ਹੋ ਰਿਹਾ ਵੀ ਪੇਮੈਂਟ ਕਰਵਾ ਲੈਂਦੇ ਆ ਅਤੇ ਸੂਟਸ ਆਉਂਦੇ ਨਹੀਂ। ਸੋ ਆਪਣਾ ਜਦੋਂ ਵੀ ਤੁਸੀਂ ਔਡਰ ਕਰੋ, ਤੁਸੀਂ ਸਾਨੂੰ ਮੈਸੇਜ ਕਾਲ ਪ੍ਰੋਪਰ ਕਰਕੇ, ਹੈ ਨਾ, ਪੂਰਾ ਪਤਾ ਕਰਕੇ ਵੀ ਇਹ ਪਰਸਨ ਕਿੱਥੋਂ ਬੋਲ ਰਿਹਾ, ਕਿਵੇਂ ਬੋਲ ਰਿਹਾ, ਫਿਰ ਆਪਣਾ ਔਡਰ ਕਰਿਆ ਕਰੋ ਕਿਤੋਂ ਵੀ ਕਰਨਾ ਹੈਗਾ ਤਾਂ ਜੋ ਤੁਹਾਨੂੰ ਵੀ ਇੱਕ ਫਰੋਡ ਦਾ ਸਾਹਮਣਾ ਨਾ ਕਰਨਾ ਪਵੇ। ਸੋ ਜਿਨ੍ਹਾਂ ਨੇ ਵੀ ਗੱਲ ਕਰਨੀ ਹੈ ਇਸ ਨੰਬਰ 'ਤੇ ਮੇਰੇ ਨਾਲ ਕਾਲ ਕਰਕੇ ਗੱਲ ਕਰ ਸਕਦੇ ਹੈਗੇ ਹੋ। ਸਾਨੂੰ ਜਦੋਂ ਮਰਜ਼ੀ ਤੁਸੀਂ ਮੈਸੇਜ ਕਾਲ ਕਰ ਸਕਦੇ ਹੈਗੇ ਹੋ। ਅਤੇ ਪ੍ਰਿੰਟ ਤੁਸੀਂ ਦੇਖਦੇ ਹੋ ਕਿੰਨੇ ਸੋਹਣੇ ਸਰਦਾਰੀ ਜਿਹੇ ਪ੍ਰਿੰਟ ਹੈਗੇ ਆ, ਨਵੇਂ ਨਵੇਂ ਪ੍ਰਿੰਟਸ ਜੋ ਆਪਾਂ ਲੈ ਕੇ ਆਏ ਆ ਇਸ ਤੁਹਾਡੇ ਲਈ। ਸੋ ਐਂਡ ਤੱਕ ਜ਼ਰੂਰ ਦੇਖਣਾ, ਸਾਰੇ ਹੀ ਪ੍ਰਿੰਟ ਡਿਫਰੈਂਟ ਜਿਹੇ ਨੇ, ਗਰਲਿਸ਼ ਵੀ ਹੈਗੇ ਆ, ਲੇਡੀਜ਼ ਵੀ ਹੈਗੇ ਆ, ਮਤਲਬ ਹਰ ਪਰਸਨ ਦੇ ਲਈ ਆਪਾਂ ਅੱਜ ਪ੍ਰਿੰਟ ਮਿਕਸ ਲੈ ਕੇ ਆਏ ਆ। ਲਾਈਟ ਸ਼ੇਡਸ ਵੀ ਆ ਐਂਡ ਡਾਰਕ ਸ਼ੇਡਸ ਵੀ ਹੈਗੇ ਆ। ਵਾਈਟ ਟੋਨ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਪ੍ਰਿੰਟ ਹੈਗੇ ਆ ਜਿਹੜੇ ਕਿ ਗਰਮੀ 'ਚ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ, ਬਟ ਆਪਣੇ ਕੋਲ ਡਾਰਕ ਵੀ ਆ। ਦੇਖੋ ਕਿੰਨਾ ਬਲੈਕ ਐਂਡ ਪੀਚ the combination ਬਹੁਤ ਪਿਆਰਾ ਹੈਗਾ। ਬਲੈਕ ਕਲਰ ਗਰਲਸ ਨੂੰ ਬਹੁਤ ਪਸੰਦ ਹੁੰਦਾ ਹੈ, ਤਾਂ ਉਹ ਇਸ ਦੀਆਂ ਫਰੋਕਸ ਬਣਾ ਸਕਦੇ ਆ, ਪਲਾਜ਼ੋ ਸੂਟ ਬਣਾ ਸਕਦੇ ਹੈਗੇ। ਤੁਸੀਂ ਇਸ ਸੂਟ ਨੂੰ ਕਿਸੇ ਵੀ ਤਰ੍ਹਾਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ, ਠੀਕ ਹੈ ਜੀ। ਕੁੜਤੀ ਤੇ ਪਲਾਜ਼ੋ ਬਣਾ ਸਕਦੇ ਹੈਗੇ ਹੋ, ਕਿਸੇ ਵੀ ਤਰੀਕੇ ਨਾਲ ਇਸ ਨੂੰ ਕਸਟਮਾਈਜ਼ ਕਰ ਸਕਦੇ ਹੋ। ਨਾਲ ਦੁਪੱਟੇ ਲੈ ਕੇ, ਲੇਸਿਸ ਲਗਵਾ ਕੇ ਇਸ ਨੂੰ ਸੋਹਣਾ ਸੂਟ ਰੈਡੀ ਹੋ ਜਾਏਗਾ, ਠੀਕ ਹੈ ਜੀ। ਸੂਟ ਇਸ ਸ਼ਰਟ ਤੇ ਵੀ ਤੁਸੀਂ ਲੇਸਿਸ ਲਗਵਾ ਕੇ, ਪੈਚ ਵਰਕ ਕਰਵਾ ਕੇ ਕਿਸੇ ਵੀ ਤਰੀਕੇ ਨਾਲ ਸੂਟ ਨੂੰ ਕਸਟਮਾਈਜ਼ ਕਰ ਸਕਦੇ ਹੈਗੇ ਹੋ। ਡਿਜ਼ਾਈਨ ਔਨਲਾਈਨ ਆਪਾਂ ਨੂੰ ਬਹੁਤ ਮਿਲ ਜਾਂਦੇ ਹੈਗੇ ਅੱਜ ਕੱਲ੍ਹ ਡਿਜ਼ਾਈਨਿੰਗ ਦੇ, ਤੇ ਤੁਸੀਂ ਇਹਨਾਂ ਸੂਟ ਨੂੰ ਜਿਵੇਂ Printed ਹੈ, ਸੋਬਰ ਸਿੰਪਲ ਹੈ, ਲੈ ਕੇ ਇਹਨਾਂ ਨੂੰ ਡਿਜ਼ਾਈਨਿੰਗ ਵੀ ਇਹਨਾਂ ਦੇ ਉੱਪਰ ਕਰ ਸਕਦੇ ਹੈਗੇ ਹੋ, ਅਗਰ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਸਟਾਈਲਿਸ਼ ਲੁੱਕ ਦੇਣਾ ਚਾਹੁੰਦੇ ਹੈਗੇ ਹੋ ਤਾਂ। ਇੱਕ ਮੈਂ ਬੋਲਣਾ ਫਿਰ ਬੋਲਣਾ ਸੀ, ਮੈਂ ਅੱਗੇ ਵੀ ਬੋਲਦੀ ਹੈਗੀ, ਜੇ ਕਿਸੇ ਵੀ ਗਰਲਸ ਨੇ, ਬੋਆਏਜ਼ ਨੇ, ਲੇਡੀਜ਼ ਨੇ ਔਨਲਾਈਨ ਵਰਕ ਕਰਨਾ ਹੈ, ਘਰ ਬੈਠ ਕੇ ਔਨਲਾਈਨ ਵਰਕ ਕਰਨਾ ਚਾਹੁੰਦੇ ਆ, ਸੂਟਸ ਦਾ ਕੰਮ ਕਰਨਾ ਚਾਹੁੰਦੇ ਆ, ਜ਼ੀਰੋ ਇਨਵੈਸਟਮੈਂਟ, ਮਤਲਬ ਬਿਨਾਂ ਪੈਸਾ ਲਗਾਏ, ਤਾਂ ਉਹ ਵੀ ਸਾਡੇ ਨਾਲ ਕੰਮ ਕਰ ਸਕਦੇ ਨੇ। ਨੰਬਰ ਸਕਰੀਨ ਤੇ ਮੈਂਸ਼ਨ ਹੈ ਜੀ। Thank you.